ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ ਸੋਲਾਂ, ਲੇਖਕ ਗੁਰਵਿੰਦਰ ਸਿੱਧੂ। ਪਰ ਗੁੱਲੀ ਵੀ ਕਿਸੇ ਸੁਲਝੇ ਹੋਏ ਖਿਡਾਰੀ ਵਾਂਗ ਪੂਰੇ ਪੱਤੇ ਇੱਕਦਮ ਹੀ ਖੋਲ੍ਹਣ ਦੇ ਮੂਡ ਵਿੱਚ ਨਹੀਂ ਸੀ। ਚਤਰੇ ਵਾਲੀ ਗੱਲ ਦੀ ਸਹੁੰ ਵੀਰੋ ਦੇ ਕੰਨੀਂ ਪਾ ਕੇ ਗੁੱਲੀ ਚੁੱਪ ਹੋ ਗਿਆ। ਗੁੱਲੀ ਦੇ ਮੂੰਹੋਂ ਚਤਰੇ ਦਾ ਨਾਮ ਸੁਣ ਕੇ ਵੀਰੋ ਦੇ ਥਾਈਂ ਖੜ੍ਹੀ ਦੇ ਸਾਹ ਸੂਤੇ ਗਏ। ਇੱਕ ਪਲ ਵਿੱਚ ਹੀ ਵੀਰੋ ਦਾ ਸਾਰਾ ਜਿਸਮ ਪਸੀਨੇ ਨਾਲ ਭਿੱਜ ਕੇ ਪਾਣੀ ਪਾਣੀ ਹੋ ਗਿਆ। ਵੀਰੋ ਨੂੰ ਗੁੱਲੀ ਦੀ ਗੱਲ ਦਾ ਜਵਾਬ ਹੀ ਨਹੀਂ ਆਇਆ ਕਿ ਹੁਣ ਗੁੱਲੀ ਦੀ ਇਸ ਗੱਲ ਦਾ ਕੀ ਜਵਾਬ ਦੇਵਾਂ। ਜਿਹੜੀ ਵੀਰੋ ਗੁੱਲੀ ਤੇ ਦਬਕੇ ਮਾਰ ਰਹੀ ਸੀ, ਹੁਣ ਉਹੀ ਵੀਰੋ ਗੁੱਲੀ ਦੇ ਸਾਹਮਣੇ ਨੀਵੀਂ ਪਾਈ ਖੜ੍ਹੀ ਸੀ। ਗੁੱਲੀ ਪਹਿਲਾਂ ਹੀ ਵੀਰੋ ਦੇ ਬਹੁਤ ਨੇੜੇ ਆਇਆ ਹੋਇਆ ਸੀ। ਵੀਰੋ ਨੂੰ ਪਾਣੀ ਪਾਣੀ ਹੋਈ ਦੇਖ ਕੇ ਗੁੱਲੀ ਵੀਰੋ ਦੇ ਜਮਾਂ ਨਾਲ ਆ ਕੇ ਲੱਗ ਗਿਆ। ਵੀਰੋ ਹੋਰ ਇਕੱਠੀ ਜਿਹੀ ਹੋ ਕੇ ਕੰਧ ਦੇ ਵਿੱਚ ਵੜਨ ਲਈ ਤਿਆਰ ਹੋ ਗਈ। ਗੁੱਲੀ ਨੇ ਵੀਰੋ ਦੇ ਪੈਰਾਂ ਨੂੰ ਆਪਣੇ ਪੈਰਾਂ ਨਾਲ ਘੇਰੇ ਵਿੱਚ ਲੈ ਕੇ ਵੀਰੋ ਦੀਆਂ ਲੱਤਾਂ ਨਾਲ ਲੱਤਾਂ ਲਾ ਲਈਆਂ। ਵੀਰੋ ਦਾ ਗਰਮ ਹੁਸਨ ਇੱਕਦਮ ਠੰਡਾ ਸ਼ੀਤ ਹੋ ਚੁੱਕਿਆ ਸੀ। ਗੁੱਲੀ ਦੇ ਨਾਲ ਲੱਗਦੇ ਹੀ ਵੀਰੋ ਨੂੰ ਕਾਂਬਾ ਜਿਹਾ ਚੜ੍ਹ ਗਿਆ। ਵੀਰੋ ਨੇ ਸਹਿਮ ਕੇ ਆਪਣੇ ਪੱਟਾਂ ਨੂੰ ਇੱਕ ਦੂਜੇ ਨਾਲ ਲਾ ਲਿਆ। ਗੁੱਲੀ ਨੇ ਨੀਵੀਂ ਪਾਈ ਤੇ ਸਹਿਮੀ ਹੋਈ ਖੜ੍ਹੀ ਵੀਰੋ ਦਾ ਮੂੰਹ ਆਪਣੇ ਹੱਥਾਂ ਨਾਲ ਫੜ ਕੇ ਉੱਪਰ ਵੱਲ ਕੀਤਾ। ਆਪਣੀਆਂ ਲੱਤਾਂ ਵਿੱਚ ਵੀਰੋ ਦੀਆਂ ਲੱਤਾਂ ਨੂੰ ਘੁੱਟ ਕੇ ਗੁੱਲੀ ਨੇ ਵੀਰੋ ਦੇ ਮੋਟੇ ਪੱਟਾਂ ਨਾਲ ਆਪਣੇ ਪੱਟ ਲਾ ਲਏ। ਵੀਰੋ ਬਿਲਕੁਲ ਹੀ ਸ਼ਾਂਤ ਖੜ੍ਹੀ ਹੋਈ ਸੀ, ਜਿਵੇਂ ਵੀਰੋ ਦੇ ਜਿਸਮ ਵਿੱਚ ਜਾਨ ਹੀ ਨਹੀਂ ਬਚੀ ਸੀ। ਗੁੱਲੀ ਦੁਆਰਾ ਕਹੀ ਚਤਰੇ ਵਾਲੀ ਗੱਲ ਨੇ ਵੀਰੋ ਨੂੰ ਗੁੱਲੀ ਦੇ ਸਾਹਮਣੇ ਨੀਵੀਂ ਪਾ ਕੇ ਖੜ੍ਹਨ ਲਈ ਮਜਬੂਰ ਕਰ ਦਿੱਤਾ ਸੀ। ਵੀਰੋ ਨੂੰ ਕੁਝ ਨਾ ਬੋਲਦੀ ਦੇਖ ਕੇ ਗੁੱਲੀ ਨੇ ਵੀਰੋ ਦੇ ਹੱਥ ਘੁੱਟ ਕੇ ਆਪਣੇ ਹੱਥਾਂ ਵਿੱਚ ਫੜ ਲਏ। ਬੁੱਲ੍ਹਾਂ ਨਾਲ ਲਾ ਕੇ ਵੀਰੋ ਦੇ ਮੁਲਾਇਮ ਹੱਥਾਂ ਨੂੰ ਚੁੰਮਣਾ ਚਾਹਿਆ, ਪਰ ਵੀਰੋ ਨੇ ਝਟਕੇ ਨਾਲ ਆਪਣੇ ਹੱਥ ਖਿੱਚ ਕੇ ਗੁੱਲੀ ਤੋਂ ਛੁਡਵਾ ਲਏ। ਗੁੱਲੀ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਵੀਰੋ ਐਵੇਂ ਕਰੇਗੀ। ਵੀਰੋ ਦੁਆਰਾ ਹੱਥ ਛੁਡਵਾ ਲੈਣ ਤੇ ਗੁੱਲੀ ਦੇ ਅੰਦਰ ਵੀ ਗੁੱਸਾ ਜਿਹਾ ਆਉਣ ਲੱਗ ਪਿਆ। ਪਰ ਆਪਣੇ ਗੁੱਸੇ ਨੂੰ ਕੰਟਰੋਲ ਕਰਕੇ ਗੁੱਲੀ ਨੇ ਆਪਣੇ ਚਿਹਰੇ ਤੇ ਬਣਾਵਟੀ ਜਿਹੀ ਮੁਸਕਰਾਹਟ ਲਿਆਂਦੀ ਤੇ ਆਪਣਾ ਚਿਹਰਾ ਵੀਰੋ ਦੇ ਚਿਹਰੇ ਦੇ ਨੇੜੇ ਕਰਨ ਲੱਗ ਪਿਆ। ਵੀਰੋ ਨੇ ਆਪਣੇ ਹੱਥ ਆਪਣੇ ਪਿੱਛੇ ਕਰ ਲਏ। ਗੁੱਲੀ ਨੇ ਵੀਰੋ ਦੇ ਪਿੱਛੇ ਲੁਕਾਏ ਹੱਥਾਂ ਨੂੰ ਫਿਰ ਤੋਂ ਘੁੱਟ ਕੇ ਫੜ ਲਿਆ ਤੇ ਵੀਰੋ ਦੇ ਪਿੱਛੇ ਹੀ ਆਪਣੇ ਹੱਥ ਧਰ ਲਏ। ਗੁੱਲੀ ਦੇ ਹੱਥ ਆਪਣੇ ਪਿੱਛੇ ਨਾਲ ਲੱਗਣ ਤੇ ਵੀਰੋ ਫਿਰ ਤੋਂ ਕਾਂਬੇ ਨਾਲ ਇਕੱਠੀ ਜਿਹੀ ਹੋਣ ਲੱਗੀ ਤੇ ਆਪਣਾ ਮੂੰਹ ਇੱਕ ਪਾਸੇ ਵੱਲ ਘੁਮਾ ਲਿਆ।
ਵੀਰੋ ਦੇ ਚਿਹਰਾ ਪਾਸੇ ਕਰਨ ਤੇ ਗੁੱਲੀ ਨੇ ਵੀਰੋ ਦੇ ਹੱਥ ਛੱਡ ਦਿੱਤੇ ਤੇ ਵੀਰੋ ਦੇ ਪਿੱਛੇ ਦਾ ਰੁੱਗ ਘੁੱਟ ਕੇ ਆਪਣੇ ਹੱਥਾਂ ਵਿੱਚ ਭਰ ਲਿਆ। ਪਿੱਛੇ ਨੂੰ ਹੱਥਾਂ ਵਿੱਚ ਜਕੜਿਆ ਦੇਖ ਕੇ ਵੀਰੋ ਦਾ ਮੂੰਹ ਇੱਕਦਮ ਖੁੱਲ੍ਹ ਗਿਆ। ਵੀਰੋ ਕੁਝ ਕਹਿ ਪਾਉਂਦੀ ਉਸ ਤੋਂ ਪਹਿਲਾਂ ਹੀ ਗੁੱਲੀ ਨੇ ਵੀਰੋ ਨੂੰ ਪਿੱਛੇ ਤੋਂ ਖਿੱਚ ਕੇ ਆਪਣੇ ਨਾਲ ਲਾ ਲਿਆ। ਵੀਰੋ ਨਹੀਂ ਚਾਹੁੰਦੀ ਸੀ ਕਿ ਗੁੱਲੀ ਦੇ ਹੋਰ ਨੇੜੇ ਆਵੇ। ਕਾਹਲੀ ਵਿੱਚ ਵੀਰੋ ਨੇ ਆਪਣੇ ਹੱਥ ਗੁੱਲੀ ਦੇ ਮੋਢਿਆਂ ਤੇ ਲਾ ਕੇ ਗੁੱਲੀ ਨੂੰ ਰੋਕਣਾ ਚਾਹਿਆ ਸੀ, ਪਰ ਗੁੱਲੀ ਨੇ ਇੱਕਦਮ ਵੀਰੋ ਨੂੰ ਜ਼ੋਰ ਨਾਲ ਆਪਣੇ ਵੱਲ ਖਿੱਚਿਆ ਸੀ, ਜਿਸ ਕਰਕੇ ਵੀਰੋ ਦੇ ਹੱਥ ਗੁੱਲੀ ਨੂੰ ਮੋਢਿਆਂ ਤੋਂ ਰੋਕਣ ਤੋਂ ਅਸਮਰੱਥ ਹੋ ਕੇ ਗੁੱਲੀ ਦੀ ਪਿੱਠ ਤੇ ਲੰਘ ਗਏ। ਵੀਰੋ ਦਾ ਮੂੰਹ ਤੇ ਬੁੱਲ੍ਹ ਗੁੱਲੀ ਦੀ ਗਰਦਨ ਨਾਲ ਲੱਗ ਗਏ। ਗੁੱਲੀ ਲਈ ਇਹ ਪਲ ਬਹੁਤ ਆਨੰਦਮਈ ਸੀ, ਪਰ ਵੀਰੋ ਲਈ ਇਹ ਪਲ ਬੇਹੱਦ ਹੀ ਖਰਾਬ ਤੇ ਘੁੱਟਣ ਵਾਲਾ ਸੀ। ਗੁੱਲੀ ਦੇ ਇੱਕਦਮ ਹੀ ਖਿੱਚਣ ਕਰਕੇ ਵੀਰੋ ਦਾ ਸਾਰਾ ਜਿਸਮ ਗੁੱਲੀ ਦੇ ਨਾਲ ਲੱਗ ਚੁੱਕਿਆ ਸੀ। ਵੀਰੋ ਦੇ ਪੱਟ ਗੁੱਲੀ ਦੇ ਪੱਟਾਂ ਨਾਲ ਖਹਿ ਰਹੇ ਸੀ। ਵੀਰੋ ਦੀਆਂ ਛਾਤੀਆਂ ਦੋਵਾਂ ਦੀ ਦਾਬ ਆਉਣ ਕਰਕੇ ਬਾਹਰ ਵੱਲ ਨਿਕਲ ਆਈਆਂ ਸੀ, ਜਿਹੜੀਆਂ ਸੂਟਾਂ ਨੂੰ ਪਾੜਨ ਲਈ ਤਿਆਰ ਹੋ ਚੁੱਕੀਆਂ ਸੀ। ਵੀਰੋ ਦਾ ਮੂੰਹ ਹਾਲੇ ਵੀ ਖੁੱਲ੍ਹਾ ਹੋਇਆ ਸੀ। ਗੁੱਲੀ ਨੇ ਇਹ ਸਭ ਇੰਨੀ ਜਲਦੀ ਕੀਤਾ ਸੀ ਕਿ ਵੀਰੋ ਨੂੰ ਕੁਝ ਸਮਝ ਹੀ ਨਹੀਂ ਆਇਆ ਕਿ ਇਹ ਹੋ ਕੀ ਗਿਆ ਹੈ। ਵੀਰੋ ਕੁਝ ਸਮਝ ਪਾਉਂਦੀ ਉਸ ਤੋਂ ਪਹਿਲਾਂ ਹੀ ਗੁੱਲੀ ਨੇ ਆਪਣੇ ਹੱਥਾਂ ਨੂੰ ਹੋਰ ਜ਼ੋਰ ਨਾਲ ਦੱਬ ਦਿੱਤਾ। ਵੀਰੋ ਦੇ ਪਿੱਛੇ ਨੂੰ ਹੋਰ ਜ਼ੋਰ ਨਾਲ ਘੁੱਟ ਕੇ ਗੁੱਲੀ ਨੇ ਉੱਪਰ ਵੱਲ ਚੁੱਕ ਲਏ। ਜਦੋਂ ਪੱਥਰ ਵੀ ਪਾਟ ਗਏ ਤਰੇੜਾਂ ਖਾ ਖਾ ਕੇ, ਫਿਰ ਜਿਸਮਾਂ ਦੀ ਵੀ ਕੀ ਬੁਨਿਆਦ ਇੱਥੇ। ਗੁੰਮਨਾਮ ਹੋ ਕੇ ਰਹਿ ਜਾਂਦੀਆਂ ਨੇ ਜਦ ਪਾਕ ਮੁਹੱਬਤ ਰੂਹਾਂ, ਫਿਰ ਕੌਣ ਸੁਣਦਾ ਏ ਦਿਲਾਂ ਦੀ ਫਰਿਆਦ ਇੱਥੇ। ਭੁੱਲਣ ਵਾਲੇ ਤਾਂ ਰੱਬ ਨੂੰ ਵੀ ਭੁੱਲ ਕੇ ਬਹਿ ਜਾਂਦੇ, ਚੰਦ ਲਮਹੇ ਗੁਜ਼ਾਰਨ ਵਾਲਿਆਂ ਨੂੰ ਕਿਹਨੇ ਕਰਨਾ ਸੀ ਫਿਰ ਯਾਦ ਇੱਥੇ। ਜਿਸ ਨਾਲ ਗੁੱਲੀ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਹੀ ਵੀਰੋ ਦੇ ਪੈਰ ਧਰਤੀ ਤੋਂ ਉੱਪਰ ਹੋਣ ਲੱਗ ਪਏ। ਵੀਰੋ ਨਾ ਚਾਹੁੰਦੇ ਹੋਏ ਵੀ ਗੁੱਲੀ ਦੇ ਹੋਰ ਜ਼ਿਆਦਾ ਨੇੜੇ ਚਲੀ ਗਈ। ਵੀਰੋ ਦੇ ਲਾਲ ਬੁੱਲ੍ਹਾਂ ਨੇ ਗੁੱਲੀ ਦੇ ਦਿਲ ਨੂੰ ਪਹਿਲਾਂ ਹੀ ਠੰਡਕ ਦੇਣੀ ਸ਼ੁਰੂ ਕਰ ਦਿੱਤੀ ਸੀ। ਗੁੱਲੀ ਨੇ ਵੀਰੋ ਦਾ ਹੋਰ ਜ਼ਿਆਦਾ ਆਨੰਦ ਮਾਣਨ ਲਈ ਆਪਣੇ ਬੁੱਲ੍ਹ ਵੀ ਵੀਰੋ ਦੀ ਗਰਦਨ ਦੇ ਨਾਲ ਲਾ ਲਏ। ਵੀਰੋ ਦੇ ਜਿਸਮ ਦੀ ਖੁਸ਼ਬੂ ਗੁੱਲੀ ਨੂੰ ਹੋਰ ਵੀ ਜ਼ਿਆਦਾ ਨੇੜੇ ਆਉਣ ਲਈ ਕਹਿ ਰਹੀ ਸੀ। ਗੁੱਲੀ ਵੀ ਵੀਰੋ ਦੇ ਹੁਸਨ ਵਿੱਚ ਪੂਰੀ ਤਰ੍ਹਾਂ ਮਸਤ ਹੋ ਚੁੱਕਿਆ ਸੀ, ਪਰ ਵੀਰੋ ਗੁੱਲੀ ਤੋਂ ਦੂਰ ਹੋਣ ਲਈ ਕੋਸ਼ਿਸ਼ ਕਰ ਰਹੀ ਸੀ। ਵੀਰੋ ਗੁੱਲੀ ਦੇ ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਗੁੱਲੀ ਦੇ ਨਾਲ ਲੱਗੀ ਵੀਰੋ ਦਾ ਸਾਹ ਘੁੱਟਣ ਲੱਗ ਪਿਆ ਸੀ, ਪਰ ਇੰਨਾ ਹਿੰਮਤ ਨਹੀਂ ਹੋ ਰਹੀ ਸੀ ਕਿ ਗੁੱਲੀ ਨੂੰ ਪਰੇ ਕਰ ਸਕੇ।
ਪਰ ਗੁੱਲੀ ਦੀ ਇਸ ਹਰਕਤ ਨੂੰ ਚੁੱਪਚਾਪ ਦੇਖਣਾ ਤੇ ਗੁੱਲੀ ਦਾ ਸਾਥ ਦੇਣਾ, ਇਹ ਵੀ ਵੀਰੋ ਨੂੰ ਚੰਗਾ ਨਹੀਂ ਲੱਗਦਾ ਸੀ। ਪਰ ਦਿਲ ਵਿੱਚ ਡਰ ਵੀ ਸੀ ਕਿ ਗੁੱਲੀ ਚਤਰੇ ਵਾਲੀ ਗੱਲ ਪਤਾ ਚੱਲ ਚੁੱਕੀ ਹੈ। ਗੁੱਲੀ ਨੂੰ ਵੀਰੋ ਦੇ ਹੁਸਨ ਨੇ ਪੂਰੀ ਤਰ੍ਹਾਂ ਆਪਣੇ ਕਾਬੂ ਵਿੱਚ ਕਰ ਲਿਆ ਸੀ। ਗੁੱਲੀ ਬੇਸ਼ੱਕ ਆਇਆ ਤਾਂ ਭਾਵੇਂ ਲਾਲੀ ਲਈ ਸੀ, ਪਰ ਵੀਰੋ ਨੇ ਲਾਲੀ ਨੂੰ ਤਾਂ ਬਚਾ ਲਿਆ, ਪਰ ਆਪ ਗੁੱਲੀ ਦੇ ਜਾਲ ਵਿੱਚ ਫਸ ਚੁੱਕੀ ਸੀ। ਲਾਲੀ ਗੁੱਲੀ ਨੂੰ ਬੜੀ ਸੋਹਣੀ ਲੱਗਦੀ ਸੀ। ਚਤਰੇ ਦੇ ਮੂੰਹੋਂ ਲਾਲੀ ਦੀਆਂ ਤਾਰੀਫਾਂ ਸੁਣ-ਸੁਣ ਕੇ ਗੁੱਲੀ ਦਾ ਸਬਰ ਮੁੱਕ ਚੁੱਕਿਆ ਸੀ, ਪਰ ਲਾਲੀ ਦੇ ਜ਼ੋਰ ਦੀ ਚੀਕਣ ਕਰਕੇ ਗੁੱਲੀ ਦੇ ਸਾਰੇ ਚਾਅ ਦਿਲ ਵਿੱਚ ਹੀ ਰਹਿ ਗਏ ਸੀ। ਪਰ ਗੁੱਲੀ ਨੂੰ ਆਪਣੇ ਅੰਦਰ ਦੀ ਪਿਆਸ ਬੁਝਾਉਣ ਲਈ ਵੀਰੋ ਵੀ ਐਨ ਮੌਕੇ ਤੇ ਆ ਪਹੁੰਚੀ ਸੀ। ਪਹਿਲਾਂ ਤਾਂ ਗੁੱਲੀ ਨੇ ਵੀਰੋ ਨੂੰ ਆਪਣੀਆਂ ਗੱਲਾਂ ਵਿੱਚ ਲੈਣਾ ਚਾਹਿਆ। ਜਦੋਂ ਐਵੇਂ ਗੱਲ ਪੂਰੀ ਠੀਕ ਨਾ ਬਣੀ, ਫਿਰ ਗੁੱਲੀ ਨੇ ਚਤਰੇ ਵਾਲੀ ਗੱਲ ਦਾ ਦਾਅ ਵੀ ਚੱਲ ਦਿੱਤਾ ਸੀ। ਵੀਰੋ ਵੀ ਗੁੱਲੀ ਦੇ ਮੂੰਹੋਂ ਚਤਰੇ ਵਾਲੀ ਗੱਲ ਸੁਣ ਇੱਕ ਵਾਰ ਲਈ ਤਾਂ ਸਹਿਮ ਹੀ ਗਈ ਸੀ। ਗੁੱਲੀ ਨੇ ਵੀ ਵੀਰੋ ਦੀ ਇਸ ਚੁੱਪ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹਿਆ ਸੀ, ਪਰ ਵੀਰੋ ਦੇ ਦਿਲ ਵਿੱਚ ਸਿਰਫ ਚਤਰੇ ਲਈ ਪਿਆਰ ਸੀ। ਗੁੱਲੀ ਦਾ ਵੀਰੋ ਨੂੰ ਉਸ ਢੰਗ ਨਾਲ ਛੂਹਣਾ ਵੀ ਵੀਰੋ ਨੂੰ ਚੰਗਾ ਨਹੀਂ ਲੱਗ ਰਿਹਾ ਸੀ। ਗੁੱਲੀ ਭਾਵੇਂ ਵੀਰੋ ਦੇ ਜਿਸਮ ਦੀ ਖੁਸ਼ਬੂ ਨਾਲ ਪੂਰੀ ਤਰ੍ਹਾਂ ਨਾਲ ਮਦਹੋਸ਼ ਹੋ ਚੁੱਕਿਆ ਸੀ ਤੇ ਵੀਰੋ ਨੂੰ ਵੀ ਮਦਹੋਸ਼ ਕਰਨ ਲਈ ਕੋਸ਼ਿਸ਼ ਕਰ ਰਿਹਾ ਸੀ, ਪਰ ਵੀਰੋ ਦੇ ਅੰਦਰ ਗੁੱਲੀ ਲਈ ਕੋਈ ਵੀ ਭਾਵਨਾ ਨਹੀਂ ਆ ਰਹੀ ਸੀ। ਮਦਹੋਸ਼ ਹੋਏ ਗੁੱਲੀ ਨੇ ਵੀਰੋ ਦੀ ਕੁੜਤੀ ਨੂੰ ਫੜ ਕੇ ਉੱਪਰ ਚੁੱਕ ਲਿਆ ਤੇ ਉਤਾਰਨ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਵੀਰੋ ਨੇ ਗੁੱਲੀ ਦੇ ਹੱਥ ਫੜ ਕੇ ਉੱਥੇ ਹੀ ਰੋਕ ਦਿੱਤਾ। ਗੁੱਲੀ ਨੂੰ ਇੱਕ ਵਾਰ ਤਾਂ ਵੀਰੋ ਦਾ ਇੰਜ ਕਰਨਾ ਠੀਕ ਨਹੀਂ ਲੱਗਿਆ, ਪਰ ਗੁੱਲੀ ਇਹਨਾਂ ਰਾਹਾਂ ਤੇ ਅਣਜਾਣ ਨਹੀਂ ਸੀ। ਗੁੱਲੀ ਨੇ ਵੀਰੋ ਦੀ ਜਿੰਨੀ ਕੁ ਕੁੜਤੀ ਉੱਪਰ ਕੀਤੀ, ਓਨੀ ਨੂੰ ਹੀ ਫੜ ਕੇ ਆਪਣੇ ਹੱਥ ਉੱਥੇ ਹੀ ਰੋਕ ਲਏ। ਥੋੜ੍ਹੀ ਜਿਹੀ ਕੁੜਤੀ ਉੱਪਰ ਹੋਣ ਨਾਲ ਥੱਲੋਂ ਵੀਰੋ ਦਾ ਢਿੱਡ ਨਜ਼ਰ ਆਉਣ ਲੱਗ ਪਿਆ ਸੀ। ਵੀਰੋ ਦੇ ਗੋਰੇ ਚਿੱਟੇ ਜਿਸਮ ਨੂੰ ਦੇਖ ਕੇ ਗੁੱਲੀ ਹੋਰ ਵੀ ਜ਼ਿਆਦਾ ਉਤਸ਼ਾਹਿਤ ਹੋਣ ਲੱਗ ਪਿਆ। ਗੁੱਲੀ ਭਾਵੇਂ ਭੁੱਖੇ ਸ਼ਿਕਾਰੀ ਵਾਂਗ ਕਾਹਲੀ ਨਾਲ ਵੀਰੋ ਦੇ ਢਿੱਡ ਤੇ ਆਪਣੇ ਬੁੱਲ੍ਹ ਫੇਰਨ ਲੱਗ ਪਿਆ। ਗੁੱਲੀ ਵੀਰੋ ਨੂੰ ਪਿਆਰ ਦੇ ਡੂੰਘੇ ਸਮੁੰਦਰਾਂ ਵਿੱਚ ਲਿਜਾਣਾ ਚਾਹੁੰਦਾ ਸੀ, ਜਿੱਥੇ ਸਿਰਫ ਵੀਰੋ ਨੂੰ ਗੁੱਲੀ ਹੀ ਨਜ਼ਰ ਆਉਂਦਾ। ਪਰ ਵੀਰੋ ਲਈ ਇਹ ਸਭ ਬਰਦਾਸ਼ਤ ਕਰਨਾ ਔਖਾ ਹੋ ਰਿਹਾ ਸੀ। ਗੁੱਲੀ ਵੀਰੋ ਦੇ ਗੋਰੇ ਢਿੱਡ ਨੂੰ ਪਿਆਰ ਨਾਲ ਸਹਿਲਾ ਰਹੀ ਸੀ। ਵੀਰੋ ਦੀ ਖੁਸ਼ਬੂ ਗੁੱਲੀ ਨੂੰ ਹੋਰ ਵੀ ਜ਼ਿਆਦਾ ਮਦਹੋਸ਼ ਕਰਨ ਲੱਗੀ ਹੋਈ ਸੀ। ਤਾਅ ਵਿੱਚ ਆਏ ਗੁੱਲੀ ਨੇ ਜ਼ੋਰ ਦੀ ਦੰਦੀ ਵੀਰੋ ਦੇ ਪੋਲੇ ਢਿੱਡ ਤੇ ਵੱਢ ਲਈ। ਵੀਰੋ ਨੂੰ ਦਰਦ ਹੋਇਆ ਤੇ ਵੀਰੋ ਦੇ ਮੂੰਹੋਂ ਚੀਕ ਨਿਕਲ ਗਈ। ਗੋਰੇ ਢਿੱਡ ਤੇ ਦੰਦੀਆਂ ਵੱਢ ਰਹੇ ਗੁੱਲੀ ਨੂੰ ਵੀਰੋ ਨੇ ਧੱਕਾ ਦੇ ਕੇ ਆਪਣੇ ਤੋਂ ਦੂਰ ਕਰ ਦਿੱਤਾ। ਧੱਕਾ ਵੱਜਣ ਨਾਲ ਗੁੱਲੀ ਪਿੱਛੇ ਵੱਲ ਨੂੰ ਡਿੱਗ ਪਿਆ।
ਵੀਰੋ ਛੇਤੀ-ਛੇਤੀ ਆਪਣੇ ਕੱਪੜੇ ਠੀਕ ਕਰਨ ਲੱਗ ਪਈ। ਗੁੱਲੀ ਫਿਰ ਤੋਂ ਖੜ੍ਹਾ ਹੋ ਕੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਪਕੜ ਸਕਦਾ, ਉਸ ਤੋਂ ਪਹਿਲਾਂ ਹੀ ਵੀਰੋ ਆਪਣੀ ਢਿੱਲੀ ਹੋਈ ਸਲਵਾਰ ਨੂੰ ਹੱਥ ਨਾਲ ਫੜਦੀ ਤੂੜੀ ਵਾਲੇ ਵਰਾਂਡੇ ਵਿੱਚੋਂ ਬਾਹਰ ਨਿਕਲ ਆਈ। ਗੁੱਲੀ ਨੇ ਕਾਹਲੀ ਨਾਲ ਉੱਠ ਕੇ ਵੀਰੋ ਨੂੰ ਰੋਕਣਾ ਵੀ ਚਾਹਿਆ ਸੀ, ਪਰ ਵੀਰੋ ਗੁੱਲੀ ਦੇ ਹੱਥ ਆਉਣ ਤੋਂ ਪਹਿਲਾਂ ਹੀ ਬਾਹਰ ਨਿਕਲ ਗਈ ਸੀ। ਭਰਜਾਈ ਜੀ, ਤੁਸੀਂ ਐਵੇਂ ਨਹੀਂ ਜਾ ਸਕਦੇ। ਤੁਹਾਨੂੰ ਪਤਾ ਹੈ ਕਿੰਨਾ ਜ਼ਿਆਦਾ ਪਸੰਦ ਕਰਦਾ ਹਾਂ ਮੈਂ ਤੁਹਾਨੂੰ। ਮੇਰੇ ਦਿਲ 'ਤੇ ਹੱਥ ਰੱਖ ਕੇ ਦੇਖੋ ਭਰਜਾਈ ਜੀ, ਮੇਰਾ ਦਿਲ ਸਿਰਫ ਤੁਹਾਡੇ ਲਈ ਹੀ ਧੜਕਦਾ ਹੈ। ਤੁਸੀਂ ਮੈਨੂੰ ਹੋਰ ਨਾ ਤੜਫਾਓ ਹੁਣ। ਮੇਰਾ ਸਬਰ ਮੁੱਕ ਚੁੱਕਿਆ ਹੈ ਭਰਜਾਈ ਜੀ। ਆਪਣੇ ਤੋਂ ਦੂਰ ਜਾਂਦੀ ਵੀਰੋ ਨੂੰ ਗੁੱਲੀ ਤਰਲੇ ਮਿੰਨਤਾਂ ਨਾਲ ਮਨਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਤੂੰ ਅੱਜ ਇਹ ਜੋ ਸਭ ਕੀਤਾ ਉਹ ਠੀਕ ਨਹੀਂ ਕੀਤਾ। ਤੈਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਵੇਗਾ ਗੁੱਲੀ। ਮੈਂ ਤੈਨੂੰ ਵਧੀਆ ਮੁੰਡਾ ਸਮਝਦੀ ਸੀ, ਪਰ ਤੂੰ ਤਾਂ ਬਹੁਤ ਹੀ ਘਟੀਆ ਕਿਸਮ ਦਾ ਬੀਜ ਨਿਕਲਿਆ। ਜੇ ਆਪਣੀ ਭਲਾਈ ਚਾਹੁੰਦਾ ਤਾਂ ਚਲਾ ਜਾ ਹੁਣੇ ਇੱਥੋਂ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਹੱਥ ਵਿੱਚ ਸਲਵਾਰ ਫੜੀ ਵੀਰੋ ਗੁੱਲੀ ਨੂੰ ਗੁੱਸੇ ਨਾਲ ਝਿੜਕਣ ਲੱਗੀ। ਤੁਸੀਂ ਜੋ ਮਰਜ਼ੀ ਕਹੋ ਭਰਜਾਈ ਜੀ, ਪਰ ਸੱਚ ਤਾਂ ਇਹ ਹੈ ਕਿ ਮੈਂ ਤੁਹਾਨੂੰ ਦਿਲੋਂ ਪਸੰਦ ਕਰਦਾ ਹਾਂ। ਮੈਨੂੰ ਨਹੀਂ ਪਤਾ ਮੇਰੇ ਪਿਆਰ ਦਾ ਅੰਜਾਮ ਕੀ ਹੋਵੇਗਾ, ਪਰ ਮੈਨੂੰ ਇਹ ਪਰਵਾਹ ਨਹੀਂ। ਮੈਂ ਦਿਲੋਂ ਤੁਹਾਨੂੰ ਪਸੰਦ ਕਰਦਾ ਹਾਂ। ਮੈਨੂੰ ਪਤਾ ਹੈ ਜੋ ਮੈਂ ਅੱਜ ਕੀਤਾ ਸਹੀ ਨਹੀਂ ਕੀਤਾ। ਮੈਂ ਆਪਣੇ ਕੀਤੇ ਲਈ ਸ਼ਰਮਿੰਦਾ ਹਾਂ, ਪਰ ਇਹ ਵੀ ਸੱਚ ਹੈ ਕਿ ਮੈਂ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦਾ ਹਾਂ। ਵੀਰੋ ਨੂੰ ਗੁੱਸੇ ਵਿੱਚ ਦੇਖ ਕੇ ਗੁੱਲੀ ਨੇ ਆਪਣਾ ਨਵਾਂ ਜਾਲ ਵੀਰੋ ਨੂੰ ਫਸਾਉਣ ਲਈ ਸੁੱਟ ਦਿੱਤਾ। ਜੇ ਚੰਗਾ ਰਹਿਣਾ ਗੁੱਲੀ, ਇੱਥੋਂ ਚਲਾ ਜਾ, ਨਹੀਂ ਤਾਂ ਤੇਰੇ ਨਾਲ ਬਹੁਤ ਮਾੜਾ ਹੋਵੇਗਾ। ਤੇਰੇ ਅੰਦਰ ਪਿਆਰ ਨਹੀਂ, ਹਵਸ ਹੈ। ਤੇ ਨਾਲੇ ਤੂੰ ਇਸ ਵਹਿਮ 'ਚ ਨਾ ਰਹਿ ਜਾਈਂ ਕਿ ਮੈਂ ਤੇਰੀਆਂ ਗੱਲਾਂ 'ਚ ਆ ਜਾਵਾਂਗੀ। ਜੋ ਤੂੰ ਅੱਜ ਇੱਥੇ ਕੀਤਾ ਹੈ ਜਾਂ ਕਰਨ ਆਇਆ ਸੀ, ਉਹਦਾ ਨਤੀਜਾ ਬਹੁਤ ਮਾੜਾ ਨਿਕਲੂ। ਤੂੰ ਬਸ ਦੇਖੀ ਜਾਈਂ। ਤੇਰੇ ਦਿਨ ਨੇੜੇ ਆਏ ਸੀ ਜੋ ਤੂੰ ਇੱਥੇ ਮੌਤ ਨਾਲ ਪੰਗੇ ਲੈਣ ਲਈ ਚਲਾ ਆਇਆ। ਤੂੰ ਕੀ ਸੋਚਦਾ ਸੀ ਤੂੰ ਡਰਾਮੇ ਕਰੇਂਗਾ ਤੇ ਮੈਂ ਸੱਚ ਮੰਨ ਲਵਾਂਗੀ? ਤੈਂ ਡੂਮਣੇ ਨੂੰ ਹੱਥ ਪਾਇਆ ਗੁੱਲੀ, ਵੇਖਦਾ ਜਾਈਂ ਬਸ ਹੁਣ ਹੁੰਦਾ ਕੀ ਹੈ ਅੱਗੇ ਅੱਗੇ। ਵੀਰੋ ਪੂਰੇ ਗੁੱਸੇ ਵਿੱਚ ਗੁੱਲੀ ਨੂੰ ਝਿੜਕਾਂ ਦਿੰਦੀ ਹੋਈ ਪਸ਼ੂਆਂ ਵਾਲੇ ਵਿਹੜੇ ਤੋਂ ਦੂਜੇ ਪਾਸੇ ਤੁਰਨ ਲੱਗੀ। ਗੁੱਲੀ ਨੇ ਕਦੇ ਨਹੀਂ ਸੋਚਿਆ ਸੀ ਕਿ ਵੀਰੋ ਇੰਨੇ ਗੁੱਸੇ ਵਿੱਚ ਆ ਕੇ ਬੋਲੇਗੀ। ਵੀਰੋ ਦੀ ਦਿੱਤੀ ਧਮਕੀ ਵੀ ਵਾਰ-ਵਾਰ ਗੁੱਲੀ ਦੇ ਕੰਨਾਂ ਵਿੱਚ ਗੂੰਜਣ ਲੱਗ ਪਈ। ਵੀਰੋ ਦਾ ਇਹ ਰੂਪ ਸੱਚ ਵਿੱਚ ਗੁੱਲੀ ਨੂੰ ਵੀ ਡਰਾ ਰਿਹਾ ਸੀ। ਵੀਰੋ ਅੰਦਰ ਚਲੀ ਗਈ ਸੀ। ਗੁੱਲੀ ਹਾਲੇ ਵੀ ਉੱਥੇ ਹੀ ਖੜ੍ਹਾ ਸੀ। ਕਿੰਨਾ ਹੀ ਚਿਰ ਗੁੱਲੀ ਉੱਥੇ ਮਿੱਟੀ ਦੇ ਬੁੱਤ ਵਾਂਗ ਖੜ੍ਹਾ ਸੋਚਦਾ ਰਿਹਾ। ਆਖਰ ਨੂੰ ਗਲੀ ਵਿੱਚ ਪਏ ਜਵਾਕਾਂ ਦੇ ਸ਼ੋਰ ਨੇ ਗੁੱਲੀ ਨੂੰ ਚਿੰਤਾ ਦੇ ਬੱਦਲਾਂ ਵਿੱਚੋਂ ਬਾਹਰ ਕੱਢਿਆ ਤੇ ਗੁੱਲੀ ਕੰਧ ਟੱਪ ਕੇ ਬਾਹਰ ਚਲਾ ਗਿਆ।
ਵੀਰੋ ਸਿੱਧੀ ਆਪਣੇ ਕਮਰੇ ਵਿੱਚ ਚਲੀ ਆਈ ਸੀ ਤੇ ਕਮਰੇ ਦੀ ਅੰਦਰੋਂ ਕੁੰਡੀ ਲਾ ਕੇ ਬਹਿ ਗਈ। ਇਸ਼ਕ ਦੇ ਨਾਮ ਤੇ ਹੁੰਦਾ ਮਜ਼ਾਕ ਬੜੀ ਗੌਰ ਨਾਲ ਵੇਖਿਆ ਏ, ਹਰ ਗਲੀ ਹਰ ਚੁਰਾਹੇ ਤੇ ਸਰੇਆਮ ਵੇਖਿਆ ਏ। ਕਿੰਨੇ ਸਸਤੇ ਹੋ ਗਏ ਕਿਰਦਾਰ ਅੱਜ ਦੀਆਂ ਹੀਰਾਂ ਦੇ, ਇਸ਼ਕ ਦੇ ਨਾਮ ਤੇ ਹੁੰਦਾ ਜਿਸਮਾਂ ਦਾ ਵਪਾਰ ਵੇਖਿਆ ਏ। ਰੂਹਾਂ ਤੇ ਇਸ਼ਕ ਦੀਆਂ ਗੱਲਾਂ ਬਦਲ ਗਈਆਂ ਚੰਦ ਪਲਾਂ ਵਿੱਚ, ਪਰਦੇ ਓਹਲੇ ਚੱਲਦਾ ਹੁਸਨ ਦਾ ਕਾਰੋਬਾਰ ਵੇਖਿਆ ਏ। ਜਿਹੜੇ ਕਹਿੰਦੇ ਸੀ ਸੱਜਣਾ ਤੂੰ ਜਾਨ ਐ ਸਾਡੀ, ਹੁਣ ਉਹਨਾਂ ਦੇ ਰਾਹਾਂ ਵਿੱਚ ਨਵਿਆਂ ਦਾ ਇੰਤਜ਼ਾਰ ਵੇਖਿਆ ਏ। ਬੰਦ ਮੁੱਠੀਆਂ 'ਚ ਕੈਦ ਕਿੱਥੇ ਹੋਣੀ ਸੀ ਮੁਹੱਬਤ ਨਾਪਾਕ ਉਹਦੀ, ਰੇਤ ਵਾਂਗੂ ਕਿਰਦਾ ਹੱਥਾਂ 'ਚੋਂ ਪਿਆਰ ਵੇਖਿਆ ਏ। ਬੜਾ ਸਕੂਨ ਦਿੰਦਾ ਸੀ ਕਦੇ ਅੰਮ੍ਰਿਤ ਵਰਗਾ ਨਾਮ ਉਹਦਾ, ਪਰ ਗੈਰਾਂ ਦੀਆਂ ਬਾਹਾਂ ਵਿੱਚ ਹੁੰਦਾ ਇਸ਼ਕ ਇਜ਼ਹਾਰ ਵੇਖਿਆ ਏ। ਸੁਰਮਾ ਤੇਰੀਆਂ ਅੱਖੀਆਂ ਦਾ ਹੁਣ ਚੋਰ ਹੋ ਗਿਆ, ਪਿਆਰ ਵੀ ਬਦਲ ਗਿਆ, ਦਿਲ ਵੀ ਤੇਰਾ ਹੋਰ ਹੋ ਗਿਆ। ਵੀਰੋ ਨੂੰ ਅੱਖਾਂ ਸਾਹਮਣੇ ਵਾਰ-ਵਾਰ ਗੁੱਲੀ ਦਾ ਉਹ ਚਿਹਰਾ ਨਜ਼ਰ ਆ ਰਿਹਾ ਸੀ, ਜਿਸ ਨੂੰ ਵੀਰੋ ਨੇ ਅੱਜ ਪਹਿਲੀ ਵਾਰ ਵੇਖਿਆ ਸੀ। ਵੀਰੋ ਦੇ ਦਿਲ ਦੀ ਧੜਕਣ ਹਾਲੇ ਵੀ ਪੂਰੀ ਤੇਜ਼-ਤੇਜ਼ ਚੱਲ ਰਹੀ ਸੀ। ਵੀਰੋ ਦਾ ਪੂਰਾ ਜਿਸਮ ਹਾਲੇ ਵੀ ਪਸੀਨੇ ਨਾਲ ਭਿੱਜਿਆ ਹੋਇਆ ਸੀ। ਵੀਰੋ ਭਾਵੇਂ ਗੁੱਲੀ ਨੂੰ ਗੁੱਸੇ ਵਿੱਚ ਬਹੁਤ ਕੁਝ ਬੋਲ ਆਈ ਸੀ, ਪਰ ਕਮਰੇ ਵਿੱਚ ਬੈਠੀ ਵੀਰੋ ਦੇ ਪੂਰੇ ਸਰੀਰ ਵਿੱਚ ਕੰਬਣੀ ਜਿਹੀ ਛਿੜੀ ਹੋਈ ਸੀ। ਆਪਣੇ ਹੱਥਾਂ ਨੂੰ ਇੱਕ ਦੂਜੇ ਹੱਥ ਵਿੱਚ ਘੁੱਟਦੀ ਵੀਰੋ ਨੂੰ ਹਾਲੇ ਵੀ ਉਹੀ ਸਭ ਕੁਝ ਦਿਖਾਈ ਦੇ ਰਿਹਾ ਸੀ। ਗੁੱਲੀ ਦੀਆਂ ਕਹੀਆਂ ਗੱਲਾਂ ਹਾਲੇ ਵੀ ਵੀਰੋ ਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਅੱਖਾਂ ਵਿੱਚ ਅੱਥਰੂ ਵੀ ਆ ਚੁੱਕੇ ਸੀ। ਚਤਰੇ ਲਈ ਵੀਰੋ ਦੇ ਦਿਲ ਵਿੱਚ ਪਿਆਰ ਸੀ। ਗੁੱਲੀ ਨੇ ਚਤਰੇ ਵਾਲੀ ਗੱਲ ਵੀਰੋ ਨੂੰ ਦੱਸ ਕੇ ਵੀਰੋ ਦੀ ਚਿੰਤਾ ਹੋਰ ਵੀ ਵਧਾ ਦਿੱਤੀ ਸੀ। ਵੀਰੋ ਨੂੰ ਪਹਿਲਾਂ ਹੀ ਲੱਗਦਾ ਸੀ ਕਿ ਉਹ ਗੱਲਾਂ ਜੋ ਚਤਰੇ ਨਾਲ ਕੀਤੀਆਂ ਸੀ, ਉਹ ਸਿਰਫ ਮੇਰੇ ਤੇ ਚਤਰੇ ਤੱਕ ਹੀ ਸੀਮਤ ਨੇ, ਪਰ ਗੁੱਲੀ ਦੇ ਮੂੰਹੋਂ ਨਿਕਲਿਆ ਚਤਰੇ ਦਾ ਨਾਂ ਵੀਰੋ ਨੂੰ ਹੋਰ ਵੀ ਚਿੰਤਾ ਵਿੱਚ ਧੱਕ ਰਿਹਾ ਸੀ। ਵੀਰੋ ਨੇ ਚਤਰੇ ਲਈ ਇੰਨੀਆਂ ਰੀਝਾਂ ਨਾਲ ਅੱਜ ਆਪਣੇ ਆਪ ਨੂੰ ਤਿਆਰ ਕੀਤਾ ਸੀ। ਸਭ ਕੁਝ ਮਿੰਟਾਂ ਵਿੱਚ ਹੀ ਗੁੱਲੀ ਨੇ ਮਿੱਟੀ ਵਿੱਚ ਮਿਲਾ ਦਿੱਤਾ ਸੀ। ਵੀਰੋ ਦੇ ਤੜਫਦੇ ਹੁਸਨ ਤੇ ਅੱਗ ਲਾਉਂਦੀ ਜਵਾਨੀ ਗੁੱਲੀ ਨੂੰ ਦੇਖ ਕੇ ਇੱਕ ਮਿੰਟ ਵਿੱਚ ਹੀ ਠੰਡੀ ਹੋ ਗਈ ਸੀ। ਕਾਫੀ ਦੇਰ ਤੱਕ ਵੀਰੋ ਆਪਣੇ ਬੰਦ ਕਮਰੇ ਵਿੱਚ ਬੈਠੀ ਯਾਦ ਕਰਦੀ ਰਹੀ। ਵੀਰੋ ਨੇ ਚਤਰੇ ਲਈ ਸਜਾਇਆ ਆਪਣਾ ਹੁਸਨ ਦਾ ਸ਼ਿੰਗਾਰ ਵੀ ਹੌਲੀ-ਹੌਲੀ ਕਰਕੇ ਉਤਾਰ ਦਿੱਤਾ ਸੀ। ਚਤਰੇ ਦੇ ਮੇਲ ਲਈ ਪਾਏ ਨਵੇਂ ਲਾਲ ਸੂਟ ਨੂੰ ਵੀ ਵੀਰੋ ਨੇ ਉਤਾਰ ਕੇ ਪਰੇ ਸੁੱਟ ਦਿੱਤਾ ਸੀ।
ਅੱਖਾਂ ਵਿੱਚ ਪਾਇਆ ਸੁਰਮਾ ਵੀ ਹੰਝੂਆਂ ਦੇ ਨਾਲ ਵਹਿ ਵਹਿ ਕੇ ਗੱਲ੍ਹਾਂ ਤੱਕ ਆ ਚੁੱਕਿਆ ਸੀ। ਬਿਨਾਂ ਕੱਪੜਿਆਂ ਤੋਂ ਸ਼ੀਸ਼ੇ ਮੂਹਰੇ ਖੜ੍ਹੀ ਵੀਰੋ ਆਪਣੇ ਜਿਸਮ ਨੂੰ ਦੇਖਦੀ ਰਹੀ। ਸਿਰਫ ਜਿਸਮ ਦਾ ਹੀ ਮੁੱਲ ਰਹਿ ਗਿਆ ਲੱਗਦਾ ਸੀ। ਦਿਲ ਦੇ ਚਾਵਾਂ, ਅਰਮਾਨਾਂ, ਰੂਹਾਂ ਦਾ ਇਸ ਜ਼ਮਾਨੇ ਵਿੱਚ ਕੋਈ ਮੁੱਲ ਨਹੀਂ ਸੀ। ਸਿਰਫ ਜਿਸਮ ਦੇਖ ਹੀ ਔਰਤ ਦਾ ਮਰਦ ਦੀ ਲੋੜ ਬਣਦੀ ਹੈ। ਇਸ ਤਰ੍ਹਾਂ ਦੇ ਖਿਆਲ ਵੀਰੋ ਦੇ ਮਨ ਵਿੱਚ ਘੁੰਮਣ ਲੱਗੇ ਹੋਏ ਸੀ। ਕਿੰਨਾ ਹੀ ਚਿਰ ਵੀਰੋ ਬੈੱਡਾਂ ਤੇ ਉਸੇ ਨਗਨ ਹਾਲਤ ਵਿੱਚ ਬੈਠੀ ਰੋਂਦੀ ਰਹੀ ਤੇ ਸੋਚਦੀ ਰਹੀ, ਪਰ ਇਸ ਸਭ ਦਾ ਕਾਸੇ ਵਿੱਚੋਂ ਵੀਰੋ ਨੂੰ ਕੁਝ ਵੀ ਪੱਲੇ ਨਹੀਂ ਪੈ ਰਿਹਾ ਸੀ। ਕਦੇ-ਕਦੇ ਵੀਰੋ ਨੂੰ ਗੁੱਲੀ ਦੀਆਂ ਗੱਲਾਂ ਸਭ ਦਿਖਾਵਾ ਹੀ ਲੱਗਦੀਆਂ ਤੇ ਕਦੇ-ਕਦੇ ਉਹਦਾ ਪਿਆਰ ਸੱਚਾ ਲੱਗਣ ਲੱਗ ਜਾਂਦਾ। ਗੁੱਲੀ ਦੀ ਚਤਰੇ ਵਾਲੀ ਦਿੱਤੀ ਧਮਕੀ ਵੀ ਵੀਰੋ ਨੂੰ ਯਾਦ ਆਉਣ ਲੱਗਦੀ ਤੇ ਵੀਰੋ ਇੱਕ ਕਾਂਬੇ ਜਿਹੇ ਨਾਲ ਆਪਣੀਆਂ ਸੋਚਾਂ ਵਿੱਚ ਬਾਹਰ ਆਉਣ ਲੱਗਦੀ। ਐਸੇ ਕਸ਼ਮਕਸ਼ ਵਿੱਚ ਉਲਝੀ ਹੋਈ ਵੀਰੋ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ ਕਿ ਉੱਠ ਕੇ ਬਾਹਰ ਚਲੀ ਜਾਵਾਂ। ਬਾਹਰ ਲਾਲੀ ਤੇ ਲਾਲੀ ਦੀ ਨਾਨੀ ਬਿਸ਼ਨ ਕੌਰ ਬੈਠੀਆਂ ਹੋਈਆਂ ਸੀ, ਜਿਨ੍ਹਾਂ ਦੇ ਬੋਲਚਾਲ ਦੀ ਆਵਾਜ਼ ਅੰਦਰ ਤੱਕ ਆ ਰਹੀ ਸੀ। ਵੀਰੋ ਬਾਹਰ ਆਉਣ ਲਈ ਕਈ ਵਾਰ ਬੈੱਡਾਂ ਤੋਂ ਉੱਠੀ ਵੀ, ਪਰ ਬਾਹਰ ਆਉਣ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ। ਦੁਪਹਿਰ ਤੋਂ ਸ਼ਾਮ ਹੋ ਚੱਲੀ ਸੀ। ਕਿਸ਼ਨੇ ਦੇ ਵੀ ਘਰ ਮੁੜਨ ਦਾ ਵੇਲਾ ਹੋ ਗਿਆ ਸੀ। ਕਮਰੇ ਵਿੱਚ ਵੀਰੋ ਦੇ ਕੱਪੜੇ ਉਵੇਂ ਹੀ ਖਿੱਲਰੇ ਪਏ ਸੀ। ਵੀਰੋ ਨੇ ਹਿੰਮਤ ਜਿਹੀ ਕਰਕੇ ਇੱਕ-ਇੱਕ ਕਰਕੇ ਸਾਰਾ ਸਮਾਨ ਉਸੇ ਤਰ੍ਹਾਂ ਹੀ ਸਾਂਭ ਦਿੱਤਾ। ਆਪਣਾ ਕੀਤਾ ਹੋਇਆ ਹਾਰ ਸ਼ਿੰਗਾਰ ਤਾਂ ਵੀਰੋ ਨੇ ਪਹਿਲਾਂ ਹੀ ਉਤਾਰ ਦਿੱਤਾ ਸੀ। ਸਭ ਕੁਝ ਉਸੇ ਤਰ੍ਹਾਂ ਕਰ ਦਿੱਤਾ ਜਿਵੇਂ ਪਹਿਲਾਂ ਸੀ। ਵੀਰੋ ਐਵੇਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਲਾਲੀ ਨੂੰ ਵੀ ਭਾਵੇਂ ਵੀਰੋ ਨੇ ਕਿਸੇ ਨੂੰ ਵੀ ਕੁਝ ਨਾ ਦੱਸਣ ਲਈ ਕਿਹਾ ਸੀ, ਪਰ ਫਿਰ ਵੀ ਦਿਲ ਵਿੱਚ ਡਰ ਸੀ ਕਿ ਲਾਲੀ ਆਪਣੀ ਨਾਨੀ ਜਾਂ ਕਿਸੇ ਹੋਰ ਨੂੰ ਕੁਝ ਦੱਸ ਨਾ ਦਵੇ। ਲਾਲੀ ਦੀ ਨਾਨੀ ਬਿਸ਼ਨ ਕੌਰ ਵੀਰੋ ਨੂੰ ਅੰਦਰ ਬੈਠੀ ਦੇਖ ਕੇ ਲਾਲੀ ਨੂੰ ਨਾਲ ਲੈ ਕੇ ਆਪ ਘਰ ਦੇ ਕੰਮ ਕਰਨ ਲੱਗ ਪਈ। ਜਦੋਂ ਵਾਹਵਾ ਚਿਰ ਬਾਹਰ ਤੋਂ ਕੋਈ ਆਵਾਜ਼ ਨਾ ਆਈ ਤਾਂ ਵੀਰੋ ਨੇ ਤਖਤੇ ਦੀਆਂ ਬਿਰਲਾਂ ਵਿੱਚੋਂ ਬਾਹਰ ਦੇਖਿਆ। ਬਾਹਰ ਕੋਈ ਵੀ ਨਜ਼ਰ ਨਹੀਂ ਆਇਆ। ਹੌਲੀ ਜਿਹੇ ਖੜਕਾ ਕੀਤੇ ਬਿਨਾਂ ਵਾਰ ਖੋਲ੍ਹ ਲਿਆ। ਹੌਲੀ-ਹੌਲੀ ਸਹਿਮੀ ਹੋਈ ਬਾਹਰ ਆਉਣ ਲੱਗ ਪਈ। ਬਿਸ਼ਨ ਕੌਰ ਤੇ ਲਾਲੀ ਪਸ਼ੂਆਂ ਵਾਲੇ ਵਾੜੇ ਵਿੱਚ ਜਾ ਰਹੀਆਂ ਸੀ। ਇੰਨੇ ਨੂੰ ਕਿਸ਼ਨਾ ਵੀ ਖੇਤੋਂ ਘਰ ਆ ਗਿਆ, ਨਾਲ ਚਤਰਾ ਵੀ ਸੀ। ਵਿਹੜੇ ਵਿੱਚ ਪਏ ਮੰਜੇ ਤੇ ਕਿਸ਼ਨੇ ਨੇ ਚਤਰੇ ਨੂੰ ਬਿਠਾਉਂਦੇ ਹੋਏ ਵੀਰੋ ਨੂੰ ਪਾਣੀ ਲਿਆਉਣ ਲਈ ਹਾਕ ਮਾਰ ਦਿੱਤੀ। ਵੀਰੋ ਸਾਹਮਣੇ ਨਹੀਂ ਜਾਣਾ ਚਾਹੁੰਦੀ ਸੀ, ਇਸ ਲਈ ਚੁੱਲ੍ਹੇ ਕੋਲ ਹੀ ਬੈਠੀ ਲਾਲੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਵੀਰੋ ਨੂੰ ਨਾ ਆਉਂਦੀ ਦੇਖ ਕੇ ਕਿਸ਼ਨੇ ਨੇ ਹੋਰ ਵੀ ਉੱਚੀ ਤੇ ਥੋੜ੍ਹੇ ਗੁੱਸੇ ਵਿੱਚ ਆਵਾਜ਼ ਲਾਈ। ਵੀਰੋ ਨੇ ਕੰਧੋਲੀਆਂ ਦੇ ਉੱਪਰ ਤੋਂ ਗਲ ਚੱਕ ਕੇ ਦੇਖਿਆ, ਪਰ ਲਾਲੀ ਹਲੇ ਵੀ ਕਿਤੇ ਨਜ਼ਰ ਨਹੀਂ ਆਈ। ਵੀਰੋ ਨੂੰ ਮਜਬੂਰਨ ਹੀ ਨਾ ਚਾਹੁੰਦੇ ਹੋਏ ਕਿਸ਼ਨੇ ਤੇ ਚਤਰੇ ਲਈ ਪਾਣੀ ਲਿਜਾਣਾ ਪੈ ਗਿਆ।
ਵੀਰੋ ਨੇ ਤੌੜੇ ਵਿੱਚੋਂ ਪਾਣੀ ਦੇ ਦੋ ਗਲਾਸ ਭਰੇ ਤੇ ਹੌਲੀ-ਹੌਲੀ ਤੁਰਦੀ ਪਾਣੀ ਲਿਜਾਣ ਲੱਗੀ। ਤੁਰਦੀ ਹੋਈ ਵੀਰੋ ਦੇ ਹੱਥ ਵੀ ਕੰਬ ਰਹੇ ਸੀ, ਫਿਰ ਵੀ ਆਪਣੇ ਆਪ ਨੂੰ ਸਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਵੀਰੋ ਦੇ ਹੱਥੋਂ ਪਾਣੀ ਦਾ ਗਲਾਸ ਫੜਦੇ ਚਤਰੇ ਨੇ ਵੀਰੋ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ। ਵੀਰੋ ਦੀਆਂ ਅੱਖਾਂ ਦੀ ਲਾਲੀ ਦੱਸਦੀ ਸੀ ਕਿ ਵੀਰੋ ਰੋ ਕੇ ਆਈ ਹੈ। ਚਤਰਾ ਵੀਰੋ ਨੂੰ ਹੋਰ ਵੀ ਗੌਰ ਨਾਲ ਦੇਖਣ ਲੱਗ ਪਿਆ। ਚਤਰੇ ਨੇ ਵੀਰੋ ਤੋਂ ਅੱਖਾਂ ਹੀ ਅੱਖਾਂ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਵੀਰੋ ਨੇ ਆਪਣਾ ਮੂੰਹ ਫੇਰ ਲਿਆ ਤੇ ਚਤਰੇ ਨੂੰ ਪਾਣੀ ਦਾ ਗਲਾਸ ਫੜਾ ਕੇ ਦੂਜਾ ਗਲਾਸ ਕਿਸ਼ਨੇ ਵੱਲ ਕਰ ਦਿੱਤਾ। ਚਤਰਾ ਵੀ ਸਮਝ ਚੁੱਕਿਆ ਸੀ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੈ। ਵੀਰੋ ਵੀ ਚਤਰੇ ਦੀ ਭਰਜਾਈ ਲੱਗਦੀ ਹੋਣ ਕਰਕੇ ਚਤਰਾ ਵੀਰੋ ਨਾਲ ਹਾਸਾ ਮਖੌਲ ਕਰਦਾ ਹੀ ਰਹਿੰਦਾ ਸੀ। ਵੀਰੋ ਵੀ ਚਤਰੇ ਨਾਲ ਪੂਰੀ ਤਰ੍ਹਾਂ ਖੁੱਲ੍ਹੀ ਹੋਈ ਸੀ। ਅੱਖਾਂ ਹੀ ਅੱਖਾਂ ਨਾਲ ਦੋਵੇਂ ਗੱਲਾਂ ਕਰਨ ਲੱਗੇ ਸੀ, ਪਰ ਅੱਜ ਵੀਰੋ ਚਤਰੇ ਨੂੰ ਕੁਝ ਬਦਲੀ ਬਦਲੀ ਲੱਗ ਰਹੀ ਸੀ। ਵੀਰੋ ਚਤਰੇ ਤੇ ਕਿਸ਼ਨੇ ਨੂੰ ਪਾਣੀ ਫੜਾ ਕੇ ਮੁੜਨ ਹੀ ਲੱਗੀ ਸੀ ਕਿ ਚਤਰੇ ਨੇ ਵੀਰੋ ਨੂੰ ਪੁੱਛ ਹੀ ਲਿਆ, ਕੀ ਹੋਇਆ ਭਰਜਾਈ, ਅੱਜ ਅੱਖਾਂ ਵਿੱਚ ਇੰਨੀ ਲਾਲੀ, ਚਿਹਰਾ ਵੀ ਉਦਾਸ ਲੱਗ ਰਿਹਾ ਹੈ, ਕੀ ਹੋਇਆ? ਕਿਸੇ ਨੇ ਕੁਝ ਕਿਹਾ? ਭਾਈ ਤਾਂ ਸਾਰਾ ਦਿਨ ਖੇਤ ਸੀ, ਫਿਰ ਕੀ ਹੋਇਆ ਤੈਨੂੰ? ਪਾਣੀ ਫੜਾ ਕੇ ਵਾਪਸ ਮੁੜਦੀ ਵੀਰੋ ਨੂੰ ਚਤਰੇ ਨੇ ਹਾਸੇ ਜਿਹੇ ਨਾਲ ਕਹਿ ਦਿੱਤਾ। ਪਹਿਲਾਂ ਤਾਂ ਵੀਰੋ ਕੁਝ ਨਹੀਂ ਬੋਲੀ, ਫਿਰ ਹੌਲੀ-ਹੌਲੀ ਚੁੰਨੀ ਵਿੱਚ ਮੂੰਹ ਲੁਕਾਉਂਦੀ ਹੋਈ, ਨਹੀਂ ਨਹੀਂ, ਤੈਨੂੰ ਭੁਲੇਖਾ ਪਿਆ, ਮੈਨੂੰ ਕੁਝ ਨਹੀਂ ਹੋਇਆ, ਅੱਖ 'ਚ ਤਾਂ ਮੱਛਰ ਪੈ ਗਿਆ ਸੀ, ਇਸੇ ਕਰਕੇ ਲਾਲ ਹੋ ਗਈਆਂ ਨੇ। ਵੀਰੋ ਨੇ ਆਪਣਾ ਚਿਹਰਾ ਦੂਜੇ ਪਾਸੇ ਘੁਮਾਉਂਦੀ ਨੇ ਬਣਾਉਟੀ ਜਿਹੇ ਹਾਸੇ ਨਾਲ ਕਿਹਾ। ਨਹੀਂ ਨਹੀਂ ਭਰਜਾਈ, ਕੋਈ ਤਾਂ ਗੱਲ ਜ਼ਰੂਰ ਹੋਈ ਹੈ, ਮੰਜੇ ਤੇ ਬੈਠੇ ਚਤਰੇ ਨੇ ਖੜ੍ਹੇ ਹੁੰਦੇ ਹੋਏ ਵੀਰੋ ਦੇ ਚਿਹਰੇ ਵੱਲ ਦੇਖਦੇ ਨੇ ਕਿਹਾ। ਗੱਲਾਂ ਗੱਲਾਂ ਵਿੱਚ ਉਹਦਾ ਇਸ਼ਕ ਵੀ ਬੜਾ ਸੱਚਾ ਹੁੰਦਾ ਜਾਪਦਾ ਸੀ, ਪਰ ਤਕਦੀਰਾਂ ਨਾ ਮਿਲੀਆਂ ਜਾਂ ਖੋਰੇ ਉਹਨੇ ਮਿਲਾਈਆਂ ਹੀ ਨਹੀਂ। ਉਹਨੂੰ ਯਾਦ ਵੀ ਨਹੀਂ ਹੋਣਾ ਹੁਣ ਤੱਕ ਨਾਮ ਮੇਰਾ, ਪਰ ਉਹਦੀਆਂ ਯਾਦਾਂ ਤਾਂ ਮੈਂ ਕਦੇ ਭੁਲਾਈਆਂ ਹੀ ਨਹੀਂ। ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।